ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਬੇਬੇ।
ਹਾਂ।
ਕਬੂਤਰ ਹੀ ਉੱਡ ਗਿਆ।
ਝੋਦਾ ਕਬੂਤਰਾ ਕਰਦਾ ਕੰਮ ਨਹੀਂ ਕਰਦਾ।
ਕਰਦਾ ਕੀ, ਮੈਂ ਸਾਰੀ ਕਰਦਾ, ਮੈਂ ਸਾਂ ਮੈਂ ਸਾਹਮਣਾ
ਆ ਕਰਦਾ ਕਰਦਾ ਕੀ ਕੀ ਕਰਦਾ? ਮੈਂ ਤੇ ਕੱਢੀਆਂ ਅ, ਮੈਂ ਤਾਂ ਨੀਰਾ ਤਾਂ ਮੈਂ ਪਾਉਣੀ ਹੁਣ ਮੈਂ।
ਸਾਰੀ ਕਰਦਾ ਕਬੂਤਰ ਮੈਂ ਸਾਹਮਣੇ, ਮੈਂ ਸਾਨੂੰ ਮੈਂ ਪਾਉਣਾ। ਹਾਂ, ਮੈਂ ਬੇਬੇ ਨੂੰ ਸੱਦ ਕੇ ਲੈ ਮਾਰਿਆ ਕਬੂਤਰ ਡਾਉਣਾ ਤੇ।
ਸ- ਰਹਿਣ ਦੇ ਚੋਦਿਆ ਕਬੂਤਰ।
ਕਿਆ? ਹਾਂ, ਮੇਰਾ ਤਾਂ ਡਾਉਣਾ ਕਬੂਤਰ।
ਮੈਂ ਕੰਮ ਕਰਦੀ ਐ।
ਕੰਮ ਕੀ ਕਰਦੀ ਆ ਤੂੰ?
ਤੂੰ ਬਿੱਲ ਹੋਰ ਬੇਲੀ ਰਹਿਨੀ ਐ।
ਵਿਹਲੀ ਰਹਿਨੀ ਆ। ਵਿਹਲੀ ਤੂੰ ਹੀ। ਮੈਂ ਬੋਕਰ ਕੀ, ਮੈਂ ਬਾਪੂ ਨੂੰ ਸੱਦ ਕੇ ਲੈ ਕੋਲ ਅੰਦਰ ਪਿਆ।
ਮੈਂ ਬੌਕਰ ਮਾਰਦੀ ਐ। ਸੱਦ ਲਿਆ।
ਸੱਦ ਹਾਂ, ਸੱਦ ਕੇ ਲੈ ਲੈ ਕੇ ਆ ਮੇਰੇ ਕੀ ਕਰਨ ਵੀ।
ਮੈਂ ਸੱਦ ਕੇ ਲਿਆਉਣੀ ਐ। ਦੇਊ ਪਤਾ ਤੈਨੂੰ। ਤੂੰ ਕੰਮ ਦੇ ਹੁਣ ਤਾਂ ਕੰਮ ਨਹੀਂ ਕਰਦੇ ਭੋਰਾ ਵੀ, ਫਿਰਦੇ ਰਹਿੰਦੇ ਭੌਂਕਦੇ। ਮੈਂ ਕੰਮ ਕਰਦੀ ਐ ਸਾਰਾ ਦਿਨ ਵਿਹਲੀ, ਕਦੇ ਮੈਂ ਨੀਰਾ ਪਾਤਾ, ਕਦੇ ਮੈਂ ਪਸ਼ੂਆਂ ਨੂੰ ਪਰੇ ਉਰੇ ਕਰਤਾ, ਇਹ ਹੱਥ ਨਹੀਂ ਲਾਉਂਦੇ ਸਾਰਾ ਦਿਨ। ਮੈਂ ਕੰਮ ਕਰਦੀ ਵਿਹਲੀ ਸਾਰਾ ਦਿਨ ਆਈ ਫਿਰਦੀ ਰਹਿਨੀ ਐ। ਇਹ ਆਪ ਤਾਂ ਕੁਝ ਨਹੀਂ ਕਰਦੇ, ਡੱਕਾ ਨਹੀਂ ਤੋੜਦੇ। ਮੈਂ ਕੰਮ ਕਰਦੀ ਰਹਿੰਦੀ, ਕਦੇ ਮੈਂ ਪਾਣੀ ਭਰ ਲਿਆ, ਕਦੇ ਪਸ਼ੂਆਂ ਨੂੰ ਪਿਆਤਾ। ਆ ਮੁੰਡਾ ਸਾਰਾ ਦਿਨ ਭੌਂਕਦਾ ਰਹਿੰਦਾ, ਕਬੂਤਰਾਂ ਮਗਰ ਫਿਰਦਾ ਰਹਿੰਦਾ, ਕੋਈ ਕੰਮ ਨਹੀਂ ਕਰਦਾ, ਨਾ ਪਸ਼ੂਆਂ ਨੂੰ ਨੀਰਾ ਪਾਵੇ, ਨਾ ਪਸ਼ੂਆਂ ਨੂੰ ਸੰਭਾਲੇ। ਮੈਂ ਇਕੱਲੀ ਸੰਭਾਲਦੀ ਰਹਿੰਦੀ ਹਾਂ ਪਸ਼ੂਆਂ ਨੂੰ। ਐਡਾ ਕੁੱਤਾ ਮੁੰਡਾ ਸਾਰਾ ਦਿਨ ਭੈਣ ਚੋਦ।
ਕੀ ਗੱਲ ਹੋ ਗਈ? ਤੂੰ ਗਾਲਾਂ ਜਿਹੀਆਂ ਦੇਈ ਜਾਂਦੀਆਂ ਮਾਤਾ ਹੈਂ?
ਆ ਜਵਾਕਾਂ ਨੂੰ ਐ ਪਏ ਕੰਮ ਨਹੀਂ ਕਰਦਾ ਭੋਰਾ ਵੀ।
ਕੰਮ ਤਾਂ ਫਿਰ ਕੀ ਕਰੇ?
ਫਿਰਦਾ ਰਹਿੰਦਾ ਭੌਂਕਦਾ ਜਵਾਕਾਂ ਮਗਰ, ਕਬੂਤਰਾਂ ਮਗਰ ਡਾਉਂਦਾ ਮਗਰ ਫਿਰਦਾ ਰਹਿੰਦਾ।
ਹੋਰ ਨਾ ਪੀਤੀ ਮਾੜਾ ਨਿਕਲ ਗਿਆ ਮੇਰਾ ਸਾਲਾ, ਸਾਰਾ ਦਿਨ ਕਬੂਤਰ ਕਬੂਤਰ ਹਨਾ। ਹੈ ਮਾਤਾ?
ਹੋਰ।
ਮੈਂ ਤਾਂ ਇਹ ਗੱਲ ਕਰਦਾ ਸੀ, ਮਤਲਬ ਹੋਰ ਤਾਂ ਆਹ ਉਮਰੋਂ ਬਜ਼ੁਰਗ ਹੀ ਗਿਆ ਮੈਂ, ਤੇ ਭਲਾ ਮੈਂ ਕੋਈ ਵਿਆਹ ਦੂ ਕਰਾਣਾ, ਤੂੰ ਸੌਖੀ ਹੋ ਜਾਏਂਗੀ।
ਕਰਾ ਲਾ ਭਾਈ, ਹੋਰ ਕੀ ਹੈ, ਮੈਂ ਬਹੁਤ ਔਖੀ ਐ।
ਹੈਂ? ਤੇ ਤੂੰ ਰਿਸ਼ਤਾ ਭਾਲ ਹੁਣ ਐਵੇਂ ਕੱਢ ਕੇ ਤਾਂ ਲਿਆਉਣੋ ਲਿਆ।
ਕਰਾ ਲਾ। ਇਹ ਜਵਾ ਚੱਲ ਦੇਖਾਂਗੇ ਫਿਰ ਕੋਈ।
ਐਵੇਂ ਬੋਕਰਾ ਫਿਰੀ ਜਾਂਦੀ ਆ, ਪਤਾ ਨੀ ਕੀ ਖਾ ਜਾਂਦੀ ਆ ਸਾਰਾ ਦਿਨ। ਕੋਈ ਹੋਰ ਬਹਿ ਜਾ ਕਰ ਝੱਟ।
ਹੈ ਬਾਪੂ,
ਬੈਠਾ ਨਹੀਂ ਆਂਦਾ ਆ।
ਓ
ਆ ਵਿਹਲੀ ਫਿਰਦੀ ਰਹਿੰਦੀ ਆ, ਝਾੜੂ ਅੱਜ ਮਾਰੇ ਇਹਨੇ।
ਤੂੰ ਸਾਲਾ ਕਬੂਤਰਾਂ ਮਗਰ ਸਾਲਾ, ਤੂੰ ਸਾਰਾ ਦਿਨ ਕਬੂਤਰ ਕਬੂਤਰ ਕਰੇ
ਕੀ ਮੇਰਾ ਰੇ ਕਬੂਤਰ ਤੇ ਮੈਂ ਸਾਮੀ ਆ। ਇਹਨੇ ਤਾਂ ਮੇਰੇ ਕਬੂਤਰ ਵੀ ਸਾਰੇ ਡਾ ਦੇ।
ਜਾ ਤੇ ਕਬੂਤਰ
ਤੂੰ ਤਾਂ ਕਹਿੰਦਾ ਨਹੀਂ ਇਹਨੂੰ ਕੁਛ।
ਤੂੰ ਜਾਏਗਾ ਫੋਰ ਟਰੈਕਟਰ ਸਾਲਾ ਕਬੂਤਰਾਂ ਦਾ।
ਹੋਰ ਟਰੈਕਟਰ ਉਹ ਸਾਰੇ ਮੰਜੇ ਤੋੜੀ ਨੇ, ਦੋ ਰੋਟੀਆਂ ਪਕਾਉਂਦੀ ਆਪਣੀਆਂ।
ਲੀੜੇ ਕੌਣ ਧੋਂਦਾ ਤੇਰੇ?
ਹਾਂ,
ਹੁਣ ਆਪ ਤਾਂ ਰੋ ਮਸ਼ੀਨ 'ਚ।
ਹੋਰ ਮੈਂ ਤਾਂ ਨਹੀਂ ਆਪ ਲੀੜੇ ਤੇ ਸੁਕਾਉਂਦਾ ਕੌਣ ਆ?
ਮਾੜਾ ਮੋਟਾ ਬੇਬੇ ਨਾਲ ਕਰਾ
ਦੇਖ ਸੁੱਕਣੇ ਪਾਏ ਪਏ ਸਾਰੇ।
ਬੇਬੇ ਨਾਲ ਕੀ, ਬੇਬੇ ਆਪ ਹੀ ਦੋ ਰੋਟੀਆਂ ਪਕਾਉਂਦੀ ਐ।
ਸਾਰੇ ਧੋ ਕੇ ਮੈਂ ਸੁੱਕਣੇ ਪਾਏ ਆ, ਹੁਣ ਕਿਸੇ ਨੇ ਹੱਥ ਨਹੀਂ ਲਾਇਆ।
ਹਾਂ, ਇੰਨਾ ਕੰਮ ਕਰ
ਕੰਮ ਕੀ ਕਰਦੀ ਆ? ਮੈਨੂੰ ਕੰਮ ਦੱਸ ਦੇ।
ਸਾਰੇ ਕੰਮ ਮੈਂ ਹੀ ਕਰਦੀ ਆ।
ਮੈਂ ਤਾਂ ਹੱਦ ਹੋ ਗਈ, ਨਹੀਂ ਮਾਰਦੇ।
ਆ ਮੈਂ ਗੋਹਾ ਕੂੜਾ ਸਿੱਟਦੀ ਆ, ਲੀੜੇ ਧੋਨੀ, ਹੋਰ ਦੱਸ ਮੈਂ ਕੀ ਕਰਾਂ?
ਨਹੀਂ ਮਾਂ, ਤੂੰ ਚੰਗਾ ਕੰਮ ਕਰਦੀ ਹੈ, ਦੇਖ ਤੂੰ ਐ ਕਰ, ਮੇਰੀ ਗੱਲ ਤਾਂ ਮੰਨ ਜਾ, ਕੋਈ ਰਿਸ਼ਤਾ ਰੁਸ਼ਤਾ ਪਾ ਲੈ ਮੇਰੀ।
ਹਾਂ, ਭਾਲਦੀ ਆ ਮੈਂ ਤਾਂ ਭਾਈ, ਮੈਨੂੰ ਨਹੀਂ ਸਰਦਾ, ਮੈਂ ਤਾਂ ਬਹੁਤ ਔਖੀ ਹੈਗੀ।
ਤੂੰ ਕਹਿੰਦੀ
ਮਾਤਾ, ਮੈਂ ਇਹ ਗੱਲ ਕਰਦਾ ਸੀ ਵੀ ਆਪਣਾ ਪੀਚੀ ਵੱਡਾ ਹੋ ਗਿਆ ਹੁਣ ਤਾਂ, ਤੇ ਕੋਈ ਇਹਦੇ ਵਾਸਤੇ ਭਾ ਲੇਗੀ ਛੋਟੀ ਮੋਟੀ।
ਹਾਂ, ਨਹੀਂ ਪਹਿਲਾਂ ਪੁੱਤਰ ਤੇਰੇ ਹੀ ਕਰੂੰਗੀ ਮੈਂ ਤਾਂ, ਰਹਿਣ ਦੇ ਪੀਜਨ ਪੇ।
ਮੇਰਾ ਅੱਗੇ ਕਰਦੀ ਹੈ, ਅੱਗੇ ਕਰਤਾ ਹੋਏਗਾ ਮੇਰੇ ਸਾਲੇ ਦੀ ਸਾਰਾ
ਇਹਦਾ ਕਬੂਤਰਾ ਬੰਨੀ ਫਿਰਦਾ ਰਿਹਾ ਸਾਰਾ ਦਿਨ।
ਮੈਂ ਤਾਂ ਬਾਜੀ ਤੂੰ ਬਾਜੀ
ਸੌਣਾ ਹੈ। ਜਿੱਤੇਗਾ ਤੂੰ ਫੋਜ ਕੇ
ਤੇ
ਹੈਂ, ਇੱਥੇ ਬਾਂਦਰਾਂ ਚ ਛੱਡੂ ਮੈਂ।
ਸਾਲਾ ਬਣ ਅੱਡੇਗਾ
ਹਾਂ, ਛੱਡੇਗਾ ਤੂੰ
ਹਾਂ,
ਬਾਂਦਰਾ ਚ ਨਾਲੇ
ਬਾਂਦਰਾਂ ਚ।
ਸਕੂਟਰੀ ਲਊ, ਸਕੂਟਰੀ ਪਹਿਲੇ ਨਾਮ ਤੇ।
ਆਇਆ ਕੋ ਪਤਾ
ਮੈਂ ਤੇਰੀਆਂ ਲੱਤਾਂ ਭੰਨ ਦੂੰ, ਲਊ ਸਕੂਟਰੀ, ਲੱਤਾਂ ਭੰਨ ਦੂੰ ਮੈਂ ਤੇਰੀਆਂ।
ਕੀ ਲੱਤਾਂ ਸਕੂਟਰੀ ਲਊ ਮੈਂ। ਹਾਂ, ਆਪਦੇ ਦਮ ਤੇ ਛੱਡੂ।
ਮਾਤਾ,
ਸਕੂਲ ਨਹੀਂ ਜਾਂਦਾ, ਵਾਸਤਾ ਨਹੀਂ, ਭੌਂਕਦਾ ਫਿਰਦਾ ਹੈ।
ਹਾਂ, ਲੈ, ਹਾਂ।
ਹਾਂ ਸਕੂਲ ਲੱਗ ਜਾ ਕੰਜਰਾ, ਕੀ ਖੱਟੇਗਾ ਨਾ ਕੰਮ
ਸਕੂਲ ਚ ਕੀ ਪਿਆ? ਸਾਰੇ ਟੀਚਰ ਆਏ ਫਿਰਦੇ ਆ ਫੋਨਾਂ 'ਚ ਬੜੇ।
ਹਾਂ, ਲਾਏ ਫਿਰਦਾ ਟੀਚਰ ਜੇ ਤੂੰ ਪੜਦਾ ਨਹੀਂ ਜਦੋਂ ਤੂੰ।
ਉਹਨਾਂ ਤੇ ਨਾਲੇ ਹੋਰ।
ਪੜਦਾ ਨਹੀਂ।
ਮਾਤਾ, ਮੈਂ ਤਾਂ ਐਂ ਗੱਲ ਕਰਦਾ ਸੀ ਵੀ ਇਹਨੂੰ ਕਿਤੇ ਕੰਮ ਦੁਕਾਨ ਤੇ ਨਾ ਲਾ ਦੀ।
ਹਾਂ, ਆਹੋ, ਆਈ ਕਰ ਬਸ, ਆਪਾਂ ਕੋਈ ਲੋੜ ਨਹੀਂ ਇਹਨੂੰ, ਦੁਕਾਨ ਤੇ ਲਾ।
ਮੈਂ ਉਹਦਾ ਕੱਲ ਤੋਂ ਆਏ ਗੁੰਦਾ, ਮੈਂ ਆਲੇ ਕਬੂਤਰ ਵੀ ਸਾਮੂ, ਮੈਂ ਸਭੀ ਸਾਮੂ।
ਤੂੰ ਕਬੂਤਰ ਸਾਡਾ, ਮੈਂ ਤੈਨੂੰ ਦੱਸਾਂ, ਜਾਰ
ਅਸੀਂ ਨੀ ਕਬੂਤਰ ਨੀ,
ਮੈਂ ਛੱਡਦਾ ਨਹੀਂ ਨਾ, ਮੈਂ ਛੱਡਦਾ ਨਹੀਂ।
ਜਾਰ ਮੰਗਦਾ ਛੜਾ ਇਹ ਮੇਰਾ ਸਾਲਾ। ਤੂੰ ਕਿੰਨੇ ਦੇਖ ਡਰਮਾਂ ਦੇ ਡਰਮ ਫੂਕ ਕੇ ਦਾਣਿਆਂ ਦੇ ਕੋਈ ਖੱਚਾ ਕੁਛ
ਕੋਈ ਬਾਜੀ ਜਿੱਤ ਮੈਂ ਫੇਰ ਹੀ
ਅਸੀਂ ਸਾਨੂੰ ਭਿਆਉਣ ਨੂੰ ਦਾਣੇ ਨਹੀਂ ਛੱਡਦਾ
ਜਿੱਤੇਗਾ ਤੂੰ ਬਾਜੀ।
ਹਾਂ, ਬਦਾਮ ਉਹੀ ਨਹੀਂ ਖਵਾਈ ਦੇ।
ਇਹ, ਭਿਆਉਣ ਨੂੰ ਦਾਣੇ ਨਹੀਂ ਭੋਰਾ ਛੱਡਦਾ।
ਉਹਨੇ ਆਪ ਖਾਣਾ ਕੰਜਰ ਦਾ ਥੁੱਕ
ਹਾਂ, ਉਹਨਾਂ
ਚੱਲ
ਕੇ ਬੁੱਝ
ਕਬੂਤਰਾਂ ਨਹੀਂ ਪਾਉਂਦਾ।
ਤੂੰ ਕੋਈ ਨਹੀਂ।
ਗਾਂ ਵਰਗੀ ਹੋਈ ਹੈ ਆਲਾ ਬਣਿਆ।
ਕਰਦਾ ਕੀ ਲੱਛਣ ਹੈ ਸਾਰਾ ਦਿਨ ਕੰਜਰ ਨੂੰ ਮੈਂ ਕੁੱਟੂ ਇਹਨੂੰ ਬਹੁਤ।
ਬੇਬੇ ਬੇਬੇ ਐ ਕਰ, ਤੂੰ ਬਹਿ ਜਾ ਹੁਣ,
ਹਾਂ ਹੂੰ ਬੈਠਾ ਕਿੱਥੇ ਇਹਦਾ ਕੰਮ ਪਿਆ ਮੇਰਾ, ਦੇਖ ਦੇਖ ਕਿੰਨਾ ਪਿਆ।
ਇਹ ਇਹਨੂੰ ਇਹਨੂੰ ਜਾਣਦਾ
ਪਰ ਮੇਰਾ ਆਲੇ ਕਬੂਤਰ ਸਾਹਮਣਾ
ਇਹ
ਤੂੰ।
ਜਾਣਾ,
ਕਰਦਾ ਹੀ ਲੈ
ਚੱਲ ਚੱਲ ਚੱਲ, ਮੈਂ
ਮੇਰਾ ਜਾਨਾ
ਕਬੂਤਰ।
ਦੋਨੇ ਦੇਖੀ ਲਾਉਂਦਾ ਮੈਂ ਤੇਰੇ ਆਲਾ ਬਣਿਆ।
ਹੈ, ਮੈਂ ਜਾਨਾ, ਤੂੰ ਮੇਰਾ ਜਾਨਾ,
ਬੇਬੇ ਐ ਕਰ, ਆਟਾ ਪੁੱਛੋ, ਐ ਕਰ, ਇਹਦੇ ਮਗਰ ਜਾ, ਮੇਰੇ ਸਾਲੇ ਦੇ ਦੋ ਮਾਰ ਇਹਦੇ ਮਾਰ ਕੇ ਨਿਕਲ ਦੇ।
ਹਾਂ ਹਾਂ ਹਾਂ, ਡੰਡਾ ਲੈ ਕੇ ਜਾਉ। ਇਧਰ ਆ।
ਮੈਂ ਨਹੀਂ ਆਉਂਦਾ।
ਸਾਲਾ ਕਦੇ ਕਬੂਤਰ ਲੜਾਈ ਪਵਾ ਦੇਗਾ ਕਿਸੇ ਨਾਲ, ਕੋਠੇ ਚੜਦਾ ਗਵਾਂਢੀ ਸਾਲੇ ਦੇ।
ਐ ਤੂੰ ਤਾਂ ਚੜੀ ਨਹੀਂ ਜਾਂਦਾ, ਬੁੜੀ ਹੋ ਰਹੀ ਐ।
ਬੋਲੀ ਹੋ ਰਹੀ ਹੈ ਮਾਤਾ, ਕਦੇ ਕਬੂਤਰ ਦੇ ਬੈਕ ਪ੍ਰੈਸ਼ਰ ਰੋਡ ਕਰਦੇ
ਹਾਂ, ਇਧਰ ਆ, ਆ ਇਧਰ ਆ। ਕੰਜਰ ਨਾ ਹੋਵੇ ਤਾਂ ਕਿੱਥੇ ਕੁੱਤੇ ਨੇ ਤਪਾਏ। ਵੇ ਥੱਲੇ ਆ ਜਾ ਮੁੰਡਿਆ।
ਮੈਂ ਨਹੀਂ ਆਉਂਦਾ।
ਆਉਂਦਾ ਕਿਉਂ ਨਹੀਂ? ਅਸੀਂ ਤਾਂ ਕਦੇ ਆਏ ਜੇ ਕੁਝ ਦੇਖਿਆ ਨੀ, ਤੂੰ ਦੇਖਦਾ।
ਉਰੇ ਤਾਂ ਮਾੜਾ ਜਿਹਾ, ਉਰੇ ਆ, ਉਰੇ ਆ ਮਾੜਾ ਜਿਹਾ।
ਥੱਲੇ ਆ ਬੜਾ, ਮੈਂ ਮਾਰਿਆ ਤੇਰੇ ਸੋਟੀ ਤੇਰੇ।
ਆ ਇਹਨੇ ਮਾਰ ਮਾਰ ਕੇ ਦਿਖਾ।
ਤੂੰ ਹੱਥ ਨਹੀਂ ਲਾਉਂਦਾ। ਆ ਜਾ। ਹੈ
ਆ ਲੈ ਬੇਬੇ, ਉਰੇ ਹੀ ਮਾੜੇ, ਉਰੇ ਤਾਂ ਆ ਲੈ, ਉਰੇ ਆ ਮਾੜੇ, ਨਾ ਨਾ, ਉਰੇ ਤਾਂ ਇਹ ਆ ਦੇਖ, ਆ ਲੈ ਗਰਦਾ, ਉਰੇ ਆ ਮਾੜੇ, ਉਰੇ ਤਾਂ ਆ ਗਰਦਾਰ ਦਾ ਨਾ ਕਬੂਤਰ ਫੜਿਆ ਆ ਵੀ ਆ ਆ ਦੂਜਿਆਂ ਦਾ ਆਇਆ ਗਰਦਾਰ ਨਹੀਂ ਹੈਗਾ, ਬਾ- ਬਾਜੀਆਂ ਵਾਲਾ, ਬਾਜੀਆਂ ਵਾਲਾ।
ਦਿਖਾ ਕੀ ਕਰਾਉਣਾ ਤੂੰ ਕਿਤੇ ਕਬੂਤਰਾਂ ਤੋਂ? ਨਿਕਲ ਬਾਹਰ। ਹਾਂ, ਲੈ ਲਾ ਲੈ ਲਾ, ਕੰਮ ਕਰ ਲੈ ਕੋਈ। ਹਾਂ ਹਾਂ, ਫੜਾ ਫਿਰ ਅਗਲਿਆਂ ਦਾ, ਉਹ ਲੈ ਕੇ ਆ ਜਾਣਗੇ। ਕੋਈ ਨਹੀਂ, ਆ ਜਾਣਗੇ, ਆ ਜਾਣਗੇ।
ਆ ਆ ਦੇਖ, ਆ ਆ ਤਾਂ ਦੇਖ ਤੂੰ ਕਾਲੀ ਜੀ।
ਅੱਛਾ, ਹੈਗਾ ਬਾਜੀਆਂ ਵਾਲਾ। ਆਹੋ, ਆ ਪਤਾ ਲੱਗ ਗਿਆ ਮੈਨੂੰ। ਤੂੰ ਛੱਡ ਜਿੰਨਾ ਦਾ ਹੈਗਾ
ਹਾਂ। ਆ!
ਵਿਆਹ ਕਰੇ।
ਬੇਬੇ ਮੇਰਾ ਮੈਂ ਬਚਾ ਉੱਡਦਾ, ਮੇਰਾ ਨਾਂ ਲਾ ਕੇ ਆਊਂ, ਮੇਰਾ ਲਾ ਕੇ ਆਊਂ ਮੈਂ।
ਹਾਂ, ਨਹੀਂ ਬਸ ਕੋਈ ਬੱਚਾ ਬੱਚਾ ਨੀ, ਚੱਲ ਨੀਰਾ ਨੂਰਾ ਪਾ ਪਸ਼ੂਆਂ ਨੂੰ, ਚੱਲ ਨਾ ਮੈਂ ਇਹ ਸੋਟੀ ਮਾਰੂ ਤੇਰੇ।
ਅਹ ਮੈਨੂੰ ਮੈਨੂੰ ਨੀ ਪਤਾ। ਨਾ ਨਾ, ਛੋਟੇ ਐ ਕਿਵੇਂ ਮਾਰੂੰਗੀ?
ਚੱਲ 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 ਚੱਲ, ਤੂੰ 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 ਚੱਲ ਚੱਲ ਚੱਲ, ਥੱਲੇ ਤਾਰੇ ਲਾ ਇਹਨੂੰ, ਚੱਲ।
ਆ ਆ ਆ, ਐ ਕਿਵੇਂ ਮਾਰਦੀ ਆ?
ਆ ਆ ਆ ਆਇਆ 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 ਪੁੱਤ ਆਇਆ।
ਚੱਲ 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 ਥੱਲੇ ਨਾ ਚੱਲ, ਚੱਲ ਘਰੇ। ਚੱਲ ਨੀਰਾ ਪਾ ਚੱਲ।
ਕਿਉਂ ਨੀਰਾ ਬਾਬਾ? ਅਰੇ ਆ ਆ ਆ ਤੇਰਾ ਉਹਨਾਂ ਫਿਰ ਚੱਲ ਤਾਂ ਸੀ।
ਚੱਲ ਪਾ ਮੈਂ, ਚੱਲ ਨੀਰਾ ਪਾ ਚੱਲ ਕੀ ਚੱਲ। ਨਹੀਂ ਤੂੰ ਚੱਲ ਥੱਲੇ ਤੇ ਥੱਲੇ ਚੱਲ ਤੂੰ ਵੀ ਲੈ ਕੇ ਤੂੰ ਆ ਜਾ ਆ ਜਾ, ਸੋਟੀ ਮਾਰੂ ਮੈਂ ਤੇਰੇ ਬਾਗ।
ਤੂੰ ਥੱਲੇ ਚੱਲ ਇੱਕ ਵਾਰੀ। ਆ ਮਾਂ ਵਰਗੇ ਥੱਲੇ ਵਾ ਆ। ਉਹਨਾਂ ਚੱਲ ਤੂੰ ਥੱਲੇ ਚੱਲ। ਆ ਆ ਚੱਲ ਤੂੰ ਮੇਰਾ ਲਹੂ ਪੀ ਲਿਆ।
ਚੱਲ ਮੈਂ ਤੈਨੂੰ ਕਹਿਤੀ ਗੱਲ। ਇਹ ਚੱਲ ਚੱਲ ਪਾ ਨੀਰਾ ਨੂਰਾ ਚੱਲ।
ਚੱਲ ਬਜਰ ਉੱਠੀ ਹੁਣ ਚੱਲ। ਨਾ ਤੂੰ ਥੱਲੇ ਚੱਲ, ਚੱਲ ਆਇਆ। ਚੱਲ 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 ਚੱਲ।
ਆ ਜਾ, ਮੈਂ ਚੱਲਦੀ ਥੱਲੇ ਆ ਜਾ। ਪਾ ਨੀਰਾ। ਨੀਰਾ ਨਹੀਂ ਪਾਉਂਦਾ, ਬਾਤ ਨਹੀਂ, ਕੁੱਤਾ ਭੌਂਕਦਾ ਫਿਰਦਾ ਹੈ।
ਤੂੰ ਵਿਹਲੀ ਰਹਿੰਦੀ ਆ, ਮੈਨੂੰ ਨੀ ਪਤਾ ਮੇਰਾ ਆਲਾ ਕਬੂਤਰ ਲਾਉਣਾ।
ਜਾ ਇੱਧਰ
ਕਿਆ ਥੱਲੇ ਵਾ।
ਆ ਜਾ ਆ ਜਾ ਲਾਈ। ਉਹ ਜਾ ਮਕਾਨ ਦਾ ਹੋ ਜਾ ਕੁੱਤਾ ਪੀਚੀ ਹੈ। ਕੋਈ ਕੰਮ ਨਹੀਂ ਕਰਦੇ, ਧੰਦਾ ਨਹੀਂ, ਸਾਰਾ ਦਿਨ ਵਿਹਲੇ ਭੌਂਕਦੇ ਐ। ਮੈਨੂੰ ਚੜਨਾ ਉਤਰਨਾ ਔਖਾ ਹੈ।
ਆਇਆ ਤੁਰਿਆ ਕੇ ਨਾ।
ਬਾਪੂ ਕਬੂਤਰ ਦਾ ਮੇਰਾ ਉਸੇ ਨਹੀਂ ਫੜਿਆ।
ਪੱਕਾ ਪਤਾ?
ਪੱਕਾ ਪਤਾ ਮੈਨੂੰ, ਇੱਥੇ ਪਿੰਡ ਆਇਆ ਕਬੂਤਰ ਇਹਨਾਂ ਨਹੀਂ ਫੜਿਆਗਾ।
ਕਿਤੇ ਊਂ ਨਾ ਲੜਾ ਦੀ।
ਨਾ ਨਾ, ਘਰ ਤਾਂ ਮੁਕੰਦ ਗਈ ਸੀ ਨਾ।
ਹੋਰ ਭਾਈ ਸ਼ੇਰਾ, ਆਹੀ ਪਿੰਡ ਆ ਤੇਰਾ?
ਠੀਕ ਹੈ ਬਾਪੂ। ਹਾਂ ਆਹੀ ਹੈ।
ਇੱਥੇ ਯਾਰ ਮਕਾਨ ਦਾ ਘਰ ਕਿਹੜਾ?
ਉਹ ਮਕਾਨ ਕਬੂਤਰਾਂ ਵਾਲੇ ਇੱਥੇ ਹੀ ਆ, ਪੂਰਾ ਗੇਟ ਹੈ ਉਹਨਾਂ ਦਾ।
ਹਾਂ ਹਾਂ, ਕਬੂਤਰਾਂ ਵਾਲੇ। ਤੂੰ ਰਾਜਾ?
ਹਾਂ।
ਉਹ ਯਾਰ ਮੇਰੇ ਪੋਤੇ ਦਾ ਕਬੂਤਰ ਲਿਆਇਆ ਯਾਰ।
ਹਾਂ, ਉਹ ਤਾਂ ਬਾਲੇ ਉਹ ਨੇ, ਉਹ ਨਹੀਂ ਦਿੰਦੇ, ਹੁਣ ਨਹੀਂ ਦਿੰਦੇ ਉਹ।
ਅੱਛਾ,
ਮੈਂ ਤਾਂ ਲੇਟਣ ਲੱਗ ਜੂ ਬਾਪੂ, ਮੇਰਾ ਕਬੂਤਰ
ਨਾ ਨਾ।
ਚੱਲ ਦੇਖਦੇ ਆ ਭਾਈ, ਆ ਜਾ ਆ ਜਾ, ਪੁੱਛਦੇ ਆ ਭਾਈ।
ਦਵਾ।
ਬਗਾਨੇ ਪਿੰਡ ਪਹਿਲਾਂ ਬਾਹਲਾ ਬੋਲੀ ਦਾ ਨਹੀਂ ਹੁੰਦਾ, ਠੀਕ ਆ ਨਾ?
ਨਾ ਬਾਪੂ ਕਬੂਤਰ ਦਵਾਈ ਮੇਰੇ ਤਾਂ, ਮੈਂ ਲੇਟਣ ਲੱਗ ਜੂ, ਤੈਨੂੰ ਦੱਸਤਾ ਮੈਂ।
ਆ ਜਾ, ਲਿਖਣਾ ਤਾਂ ਕਾਹਤੋਂ ਆ। ਆ ਜਾ, ਬੋਲ ਮਾਰ ਲੈਨੇ ਆ। ਹੋਰ ਭਾਈ ਕੀ ਹਾਲ ਆ?
ਵਧੀਆ ਬਈ, ਕਿੱਧਰ?
ਤੇਰਾ ਮਕਾਨ ਤੇ ਤੇਰਾ ਨਹੀਂ ਆ?
ਮੇਰਾ ਨਹੀਂ ਆ ਮਕਾਨ ਤਾਂ।
ਅੱਛਾ, ਕਬੂਤਰ ਰੱਖਿਆ ਕਿਸ ਤੂੰ?
ਨਾ ਯਾਰ, ਉਹ ਮੁੰਡਾ ਜਿਹਾ ਰੱਖਦਾ ਸਾਡੇ ਵਾਲਾ ਜਵਾਕ ਜਿਹਾ ਪੀਛੀ।
ਮੁੰਡਾ ਰੱਖਦਾ?
ਹਾਂ,
ਆ ਜਾ ਉਰੇ, ਪੜਦੇ ਨਾ ਫਿਰ ਗੱਲ ਸੁਣ ਇੱਕ ਸਾਡੀ।
ਇੱਥੇ ਹੀ ਦੱਸ ਦੇ ਐ ਘਰੇ ਯਾਰ ਕਿਵੇਂ
ਬਾਪੂ ਘਰੇ ਵਗ ਚੱਲ।
ਪੜਦੇ ਵਾਲੀ ਗੱਲ ਹੁੰਦੀ ਆ।
ਦੱਸ ਦੇ ਤੂੰ ਕੋਈ।
ਉਹ ਤੇਰਾ ਪੋਤਾ ਯਾਰ ਕਬੂਤਰ ਲਿਆਇਆ ਮੇਰੇ ਪੋਤੇ ਦਾ ਚੱਕ ਕੇ।
ਅੱਛਾ,
ਇਹ ਹੁਣ ਉਹਦੇ ਦਾ ਰੌਲਾ ਪਾਈ ਜਾਂਦਾ, ਕਹਿੰਦਾ ਕਬੂਤਰ ਦਵਾ ਕੇ ਲਿਆ ਕਬੂਤਰ।
ਮੇਰੇ ਕੋਲ ਤਾਂ ਬਾਪੂ ਉਹੀ ਕਬੂਤਰ ਸੀ ਦੋ, ਉਹੀ ਫੜ ਲਿਆ।
ਉਹ ਕਹੀ ਉਹ ਕਹੀ ਤਾਂ ਜਾਂਦਾ ਸੀ ਵੀ ਮੇਰਾ ਕਬੂਤਰ ਫੜਿਆ ਮੈਂ ਕਾਲ ਪੁੱਛੀਆਂ ਵਾਲਾ।
ਹਾਂ ਓਏ, ਬਾਜੀ ਤੇ ਛੱਡ ਦਿੰਦਾ, ਇੱਕ ਦੋ ਬਾਜੀਆਂ ਵੀ ਜਿੱਤੀਆਂ ਮੇਰੇ ਮੁੰਡੇ ਨੇ।
ਅੱਛਾ, ਸਾਡਾ ਉਹ ਭੌਂਕਦਾ ਫਿਰਦਾ ਭੈਣ ਚੋਦਾ।
ਹਾਂ, ਉਹ ਕਬੂਤਰ ਦੇਖ ਯਾਰ, ਦੇ ਬਾਈ ਯਾਰ ਸਾਨੂੰ।
ਜਾਂ ਪੁੱਛ ਲਾ ਭਰਾਵਾ, ਮੈਂ ਤਾਂ ਦੇਖ ਜਾਣਦਾ ਨਹੀਂ ਹਾਂ, ਮੁੰਡੇ ਨੂੰ ਪਤਾ ਹੈ ਛੋਟੇ ਨੂੰ।
ਬੋਲ ਮਾਰ ਫਿਰ ਮੁੰਡੇ ਨੂੰ।
ਪੀਟੀ ਓਏ, ਉਹਦੇ ਆਸ਼ਾ
ਆ ਜਾ ਆ ਜਾ।
ਆ ਬਾਈ ਆਇਆ, ਦੇਖ ਯਾਰ, ਪਤਾ ਨਹੀਂ ਕਬੂਤਰ ਕਬਾਤਰ ਪਤਾ ਨਹੀਂ ਕੀ ਹੋ ਗਿਆ।
ਕਿਆ ਕਬੂਤਰ ਮੇਰੇ ਕੋਲੇ ਨਹੀਂ ਹੈਗਾ।
ਤੂੰ ਲਿਆਇਆ ਚੱਕ ਕੇ ਕਬੂਤਰ?
ਨਹੀਂ ਨਹੀਂ, ਜਗਰਾਜ ਕੋਲੇ ਆ।
ਜਗਰਾਜ
ਕਿਹੜਾ ਜਗਰਾਜ? ਨਾ ਤੇਰਾ ਲੈ ਤੇ ਪੀਚੀ ਨਾ ਇਸੇ ਦਾ ਹੀ ਇੱਕ।
ਨਾ ਮੇਰੇ ਪੀਜੀ ਨਹੀਂ ਆ ਕਬੂਤਰ, ਦੇਖ ਲੈ ਕੋਈ ਨਹੀਂ ਹੈਗਾ।
ਦਿਖਾ ਖੁੱਡਾ, ਦਿਖਾ ਸਾਨੂੰ ਫਿਰ।
ਖੁ- ਖੁੱਡੇ ਚ ਇੱਕ ਵੀ ਨਹੀਂ ਬਚਿਆ, ਛੋਟੇ ਛੋਟੇ।
ਹੋਊਗਾ ਬਾਪੂ ਕਬੂਤਰ ਤਾਂ ਇਸੇ ਕੋਲੇ।
ਦਿਖਾ, ਹੋਊਗਾ ਲਾਜ਼ਮੀ।
ਹਾਂ
ਨਹੀਂ ਸੱਚੀ ਨਹੀਂ।
ਭਾਈ ਆ ਦੇਖ, ਦਿਖਾਉਂਦਾ ਨਹੀਂ ਮੁੰਡਾ ਤੇਰਾ।
ਤੂੰ ਦਿਖਾ ਦੇ ਯਾਰ, ਖੁੱਡਾ ਦਿਖਾ ਦੇ ਯਾਰ,
ਪਰ ਆਇਓ ਫਿਰ ਮੈਨੂੰ ਕੀ ਹੈ।
ਚੱਲ
ਜਦ ਹੈਗਾ ਤਾਂ ਦਿਖਾ ਦੇ ਫਿਰ, ਐਵੇਂ ਕਿਉਂ ਰੌਲਾ ਪਿਆ?
ਯਾਰ, ਕਬੂਤਰ ਸਾਡਾ ਮੁੰਡੇ ਨੇ ਦੋ
ਅੱਛਾ,
ਉਹ ਨਹੀਂ ਹੈਗਾ।
ਬਾਜ਼ੀਆਂ ਜਿੱਤੀਆਂ ਹੋਊਗਾ।
ਨਹੀਂ ਯਾਰ, ਸਿਆਣਾ ਪੈਣਾ ਬੰਦਾ ਆ ਕੋਈ ਗੱਲ।
ਉਹ ਬੇਬੀ ਨੂੰ ਵੀ ਪੁੱਛ ਲੈ, ਬੇਬੇ ਕੋਲੇ ਆ।
ਬੇਬੇ ਨੂੰ ਕੀ ਪਤਾ?
ਲੈ ਜੇ ਮਾਤਾ ਨੂੰ ਪੁੱਛ ਲੈਨੇ ਆ।
ਆ ਲੈ ਲੈ, ਬੇਬੇ ਦਾ ਕਿੰਨੂ ਖਾਈ ਜਾਂਦੀ ਰਹਿੰਦੀ ਆ ਪਰ।
ਮਾਤਾ,
ਹਾਂ,
ਇਹ ਮੁੰਡਾ ਕਹਿੰਦਾ ਕਬੂਤਰ ਕਿੰਨੂ ਖਾਈ ਜਾਂਦੇ ਠੰਡ ਚ ਮਰੇ ਨੂੰ।
ਮੈਨੂੰ ਨਾਲੇ ਪਿਲਸਨ ਨੂੰ ਪਤਾ ਨਹੀਂ ਇਹਦੀ ਕਿੱਧਰ ਜਾਂਦੀ ਆ।
ਮਾਤਾ ਬਿਮਾਰ ਹੋ ਜਾਏਗੀ, ਕਿੰਨੂ ਖਾਈ ਜਾਨੀ ਆ।
ਇਹ ਮੈਨੂੰ ਲਿਆ ਕੇ ਦਿੰਦੇ ਨਹੀਂ, ਮੈਂ ਕੰਮ ਕਰਦੀ ਆ ਸਾਰਾ ਦਿਨ।
ਮਾਤਾ ਗੱਲ ਸੁਣ ਲੈ ਇੱਕ ਮੇਰੀ ਧਿਆਨ ਨਾਲ।
ਇਹ
ਹਾਂ।
ਅਸੀਂ ਤਾਂ ਆਏ ਆ ਹੋਰ ਪਿੰਡੋਂ, ਆ ਤੇਰਾ ਪੋਤਾ ਕਬੂਤਰ ਚੱਕ ਲਿਆ ਭਾਈ ਸਾਡਾ।
ਅੱਛਾ। ਲੈ ਲਓ ਭਾਈ, ਖੁੱਡੇ 'ਚ ਦੇਖ ਲਓ ਜਾ ਕੇ, ਜੋ ਹੋਇਆ ਤਾਂ ਲੈ ਜਾਓ ਭਾਈ, ਕੋਈ ਨਾ।
ਅਰੇ
ਆਇਆ ਮੁੰਡੇ
ਹਾਂ, ਇਹ
ਕੱਟੀ ਕੱਟੀ
ਕਿੱਧਰ ਆ ਮਾਤਾ ਖੁੱਡਾ?
ਦੋ ਮ-
ਦੇਖ ਮਾਤਾ ਕਬੂਤਰ ਲਿਆਇਆ ਭਾਈ, ਕਬੂਤਰ ਦਵਾ ਸਾਡਾ।
ਨਾ ਨਾ ਕਬੂ- ਕਬੂਤਰ
ਦੇ ਦੇ ਭਾਈ ਕਬੂਤਰ ਦੇ ਦੇ ਅਗਲੇ ਦਾ।
ਬੇ- ਬੇਬੇ ਉਹਦਾ ਬਾਹਰੋਂ ਆਇਆ ਸੀ ਹੁਣ ਤਾਂ ਉਹਦਾ ਮੈਂ ਕੀ- ਉਹਦਾ ਗਿਆ
ਨਹੀਂ ਜੇ ਬਾਹਰੋਂ ਅੱਜ ਦਿਖਾ ਦੇ ਫਿਰ ਤੂੰ ਇਹਨਾਂ ਲੈ।
ਮੁੰਡੇ ਨੇ ਸਾਡੇ ਨੇ ਉੱਤੇ ਨੇ ਰੋਟੀ ਨਹੀਂ ਖਾਧੀ ਯਾਰ।
ਸਾਡੇ ਉਹਦੇ ਖੁੱਡੇ 'ਚ ਦੇਖ ਲਓ ਭਾਈ, ਜਾਏਗਾ ਤਾਂ।
ਨਾ
ਆਇਆ ਭਾਈ
ਚੀਚੀ ਦਾ
ਖੁੱਡਾ ਦਿਖਾ
ਇਹ ਲਾਂਭੇ
ਠਾ ਹੋ ਗਿਆ, ਉਹਦਾ ਗਿਆ।
ਸਾਨੂੰ ਤਾਂ,
ਦਵਾਉਂਦਾ ਭਾਈ ਮੈਨੂੰ ਕੁੱਤਾ ਸਾਰਾ ਦਿਨ ਕਬੂਤਰਾਂ
ਲੈ
ਆਏ ਆਏ
ਪਿੱਛੇ, ਇਹ
ਫੇਰ
ਆਏ ਆਏ ਆਏ
ਫਿਰਦਾ ਰਹਿੰਦਾ ਭੌਂਕਦਾ।
ਮੈਂ ਤਾਂ ਪਾਣੀ ਲਾਉਣ ਜਾਂਦਾ ਸੀ ਯਾਰ, ਕਿੱਧਰ ਹੈ ਤੂੰ
ਆਏ ਆਏ
ਦੇਖਾ ਬੜਾ
ਸਾਲਾ?
ਖੁ-
ਨੰਬਰਦਾਰੀ ਦਾ ਅੱਡਾ ਭਾਈ।
ਇਹਨੂੰ ਦਿਖਾ ਲੈ, ਇਹਨਾਂ ਨੂੰ ਯਕੀਨ ਹੀ ਨਹੀਂ।
ਆਇਆ ਭਾਈ ਖੁੱਡੇ ਚ।
ਦੇਖਾ ਫਿਰ ਜੇ ਤੂੰ ਦੇਖ ਭਾਈ, ਤੂੰ ਦੇਖ ਨਾਲ
ਖੁੱਡਾ ਦਿਖਾ ਸਾਨੂੰ,
ਬਾਪੂ ਓਰੇ ਆ ਮਾੜਾ ਯਾਰ।
ਲੈ ਦੇਖ ਲੋ ਤੇਰਾ
ਦਿਖਾ ਇਹਨੂੰ।
ਦੱਸ ਦੇ।
ਦੱਸ ਦੇ ਭਾਈ, ਪੜਦੇ ਨਾ ਤੇਰੇ ਬਾਪੂ ਨੂੰ।
ਮੈਂ ਦੱਬ ਹੌਲੀ ਹੌਲੀ ਕਰਨ ਇਹਨਾਂ ਨੂੰ ਨਾ ਗੱਲਾਂ ਚ ਲਾ ਲਈ।
ਚੰਗਾ ਚੰਗਾ ਹਜਾ ਤੂੰ ਮੇਰਾ ਥੜਾ ਪਤਾ ਲੱਗਾ ਬਦਨ ਬਦਾਮੀ ਹੋ ਜੀ ਮੋਰ ਮੋਰ ਦੀ ਸਾਲਿਆ।
ਚੰਗਾ ਫੜਿਆ ਮੈਂ। ਓਏ ਨਹੀਂ, ਉਹ ਆਪੇ ਆ ਗਿਆ ਛਤਰੀ ਦੇ ਕਬੂਤਰਾਂ ਨਾਲ। ਦੇਖ ਇੱਥੇ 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 ਮੋੜਨਾ ਕਿਉਂ? ਬ- ਬਾਜ਼ੀਆਂ ਜਿੱਤਣਾ ਬੜੀਆਂ ਚੰਗੀਆਂ।
ਅੱਛਾ ਚੱਲ ਫਿਰ ਰੱਖ ਲੈ ਭਾਈ।
ਹੋਰ ਆਏ
ਦਿਖਾ ਦੇ।
ਖੁੱਡਾ ਦਿਖਾ ਸਾਨੂੰ ਤਾਂ ਇੱਕ ਵਾਰੀ।
ਹੋਰ ਹੋਰ ਖਾਲੀ ਖੁੱਡਾ ਦਿਖਾ ਦੀ ਸਾਲਿਆ।
ਯਾਰ ਮੈਂ ਕਿਹੜੀ ਗੱਲ ਆਖੀ, ਉਹ ਕਰਨੀ।
ਚੰਗਾ ਚੰਗਾ ਦੇ ਦੇ ਦੇ
ਆਏ ਆਏ
ਬਾਹਰ ਦਿਖਾ ਦੇ ਭਾਈ, ਖੁੱਡਾ ਦਿਖਾ ਦੇ ਇਹਨਾਂ ਨੂੰ।
ਸਦਾ ਕਬੂਤਰ ਇਹਨਾਂ ਦਾ।
ਬਾਪੂ ਮੈਂ ਨਹੀਂ
ਕੋਈ ਨਾ ਮਾਤਾ ਦਿਖਾ ਲਾਂ।
ਸਾਰਾ ਦਿਨ ਜਵਾਕ ਮੈਨੂੰ ਬਹੁਤ ਟਿੱਟ ਕਰਦਾ।
ਦਿਖਾਉਂਦਾ, ਮੈਂ ਨਹੀਂ ਦਿਖਾਉਂਦਾ ਹੈ ਨਹੀਂ।
ਲੈ ਆ ਮੁੱਕਰੀ ਜਾਂਦਾ ਭਾਈ
ਆ ਮੁੱਕਰੀ ਜਾਂਦਾ, ਮੂੰਹ ਤੇ ਹੀ ਮੁੱਕਰੀ ਜਾਂਦਾ।
ਕੀ ਹੈ ਨਹੀਂ? ਤੁਸੀਂ ਕੀ ਫਿਰ ਐਵੇਂ ਕਰੀ ਨੇ?
ਹੈ ਤਾਂ ਸਾਡਾ ਕਬੂਤਰ ਦੇ ਯਾਰ।
ਕੀ ਕਬੂਤਰ ਹੈ ਨਹੀਂ?
ਭੈਣ ਚੋਦ ਦੋ ਬੋਰੀਆਂ ਦਾ ਨੇ ਬਦਾਮਾਂ ਦੀਆਂ
ਕਬੂਤਰ ਦੇ ਦੇ।
ਖੁੱਡਾ
ਹੁਣ ਕਿਹਨੇ
ਚਾਰ ਨੂੰ
ਦਿਖਾ ਦੇ,
ਕੀ ਕੀਤਾ?
ਕੀ ਕੀ ਤਾਂ
ਖੁੱਡਾ ਦਿਖਾ ਦੇ
ਸਾਡਾ ਕਬੂਤਰ
ਛੋਲੇ ਉਹਨੂੰ ਚਾਰੀ ਜਾਂਦਾ।
ਭਾਈ, ਤੈਨੂੰ
ਫੜ ਲਿਆ ਤੂੰ।
ਉਹ ਬੋਲੇ
ਮਾਰੇ ਦੇ, ਖੁੱਡਾ ਦਿਖਾ ਦੇ।
ਸਮਝਾ ਇਹਨਾਂ ਨੂੰ ਬੇਬੇ ਮਾੜਾ ਮੋਟਾ ਮੈਂ
ਮਾਤਾ ਦੇਖ ਅਸੀਂ ਥਾਣੇ ਜਾਂਦੇ ਆ।
ਬੇ- ਬੇਬੇ ਨੇ ਕਿਉਂ ਮੈਂ ਦਿਖਾਉਂਦਾ ਨਹੀਂ?
ਨਹੀਂ
ਤੂੰ ਵੀ ਅੱਡ ਬੇਬੇ।
ਦਿਖਾਉਣੇ ਦਿਖਾਉਣੇ ਪਾਣੀ ਕਬੂਤਰ, ਚੱਲ ਥਾਣੇ।
ਕਿਉਂ ਅੱਜ ਥਾਣੇ ਬਾਵੇ
ਛੋਟੀ ਲੋ
ਥਾਣੇ ਵਗ ਜਾਓ ਨਾਲੇ
ਜਾਓ, ਥਾਣੇ ਬਾਵੇ।
ਥਾਣੇ ਜਾਂਦੇ ਅਸੀਂ ਥਾਣੇ।
ਭਾਈ, ਅਸੀਂ ਥਾਣੇ ਜਾਂਦੇ ਆ ਮਾਤਾ।
ਮੈਂ ਮੈਂ ਤਾਂ ਇਸੇ ਦੇ ਮਾਰੂ ਪੈਰ।
ਬੇਬੇ ਹੈ ਨਹੀਂ ਮੇਰੇ ਕੋਲੇ ਤਾਂ
ਮੰਨ
ਦਿਖਾ ਇਹਨਾਂ ਨੂੰ ਖੁੱਡਾ,
ਓਏ
ਜਾ ਯਾਰ,
ਹੈ।
ਦਿਖਾ ਜਾ ਕੇ। ਇਹ ਕੁੱਤੇ ਦੇ ਤਪਾ ਰੱਖੇ ਭਾਈ ਆਪਾਂ।
ਬਾ- ਬਾਪੂ ਹੈ ਨਹੀਂ
ਮੈਂ ਤਾਂ ਹੁਣ
ਇਹਦੇ ਦੋ ਮਾਰ ਕੰਨ ਤੇ।
ਮੇਰੇ ਕੋਲੇ, ਮੈਂ ਕੀ ਕਰਾਂ?
ਮੈਂ ਕੀ ਕਰਾਂ ਹੁਣ? ਮੈਂ ਤਾਂ ਮੇਰਾ ਤਾਂ ਮੰਨਦਾ ਨਹੀਂ ਗੱਲ।
ਕੁੱਤਾ ਭੈਣ ਚੋਦਾ।
ਮੇਰੇ ਕੋਲੇ ਹੈ ਨਹੀਂ, ਮੈਂ ਕਿੱਥੋਂ ਦੇ ਲਾਂ? ਮੇਰੇ ਤਾਂ ਨੇ
ਦਿਖਾ ਦਿਖਾ ਇਹਨਾਂ ਨੂੰ ਖੁੱਡਾ ਦਿਖਾ ਕਿੱਥੇ
ਖੁੱਡਾ ਦਿਖਾ ਦੇ
ਚੰਗੇ ਕਬੂਤਰ ਹੈ।
ਭਾਈ, ਸਾਡੇ ਖੁੱਡੇ ਦੇਖ ਲਓ ਤੁਸੀਂ ਭਾਈ।
ਸਾਨੂੰ।
ਕਿਉਂ ਦਿਖਾ ਮੈਂ ਗੁੱਡਾ?
ਭਾਈ ਸਾਡੇ ਖੁੱਡੇ ਦੇਖ ਲਓ।
ਖੁੱਡਾ ਦਿਖਾਉਂਦਾ ਨਹੀਂ ਮਾਤਾ, ਗੱਲ ਜਾਣ ਨਹੀਂ
ਮੈਂ
ਦਿਖਾ ਦਿਖਾ
ਦਿੰਦਾ।
ਦਾ ਯਾਰ
ਖੁੱਡਾ ਦਿਖਾ
ਕਿਉਂ ਨ- ਮਾਰ
ਨਹੀਂ ਬੇਬੇ।
ਦਿਖਾ
ਨਾਜਰਾਂ
ਜਿਹਦਾ ਵੱਜੇ ਨਾ ਚਾਰ ਪਟੇ, ਤੂੰ ਤਾਂ ਹੋਰ ਕਬੂਤਰ ਨੂੰ
ਦਿਖਾ ਦੇ।
ਮੇਰੇ ਨਾਲ ਵੀਹ ਪਟੇ ਲਵਾ ਦੀ, ਤੂੰ ਪੁਲਿਸ ਕੋਲੇ ਵਾਇਆ
ਦੇਵੇਂਗਾ।
ਲਵਾ ਲੈ ਪੁ-
ਚੁੱਪ ਕਰ।
ਚੱਲ ਅਸੀਂ ਪੁਲਿਸ
ਪੁਲਿਸ ਕੋਲ ਜਾਵਾਂਗੇ
ਮਾਤਾ
ਲਿਆਉਣੇ ਆ ਜਾ ਕੇ।
ਭਾਈ, ਮੇਰੇ ਨੀ ਅੱਖ ਲੱਗਦਾ ਇਹ।
ਨਾ ਉਹ ਯਾਰ ਐ ਤਾਂ ਨਾ ਕਰੋ।
ਤੇਰੀ ਉਮਰ ਦਾ ਲਿਹਾਜ਼ ਕਰਦੇ
ਲੈ ਮੈਂ
ਬਾਪੂ ਅਸੀਂ
ਦੇਖ ਲਾ
ਇਹ ਮੇਰੇ ਆਖੇ ਨੀ ਲੱਗਦਾ ਭਾਈ।
ਥਾਣੇ ਜਾਂਦੇ ਆ।
ਬਾਈ। ਦੱਸਾਂ ਨਹੀਂ, ਅਸੀਂ ਜਾਂਦੇ ਹਾਂ ਥਾਣੇ।
ਹੈਂ,
ਜਾਓ ਜਾਓ ਭਾਈ, ਲਵਾਓ ਚਾਰ ਪਟੇ ਵੱਧ ਲਵਾਓ ਇਹਦੇ ਸਮਾਂ।
ਚੱਲ ਇਹਦੀ ਮਰਜ਼ੀ ਫਿਰ।
ਨਾ ਇਹ ਲਵਾ ਨਾ ਲਾ।
ਉਹ ਮੇਰਾ ਛਾਇਆ ਤੂੰ
ਮੇਰੀ ਗੱਲ ਸੁਣ ਲੈ ਭਾਈ,
ਹਾਂ।
ਚੰਗਾ ਕੰਮ ਕਰ।
ਚੰਗਾ ਕੀ ਹਵਾ ਕਿਵੇਂ ਕਰੀ ਜਾਂਦੇ ਵੇ?
ਬੇਇੱਜ਼ਤੀ ਕਰਾਏ।
ਮੇਰੀ ਜੇ ਮੁੰਡੇ ਦੇ ਤੁਸੀਂ ਚਾਰ ਪਟੇ ਲਵਾ ਦਿਓ, ਗਾਹ ਨੂੰ ਹੋਰ ਕਿਸੇ ਦੇ ਨਾ ਫੜੂਆ।
ਭਾਈ ਮੈਂ ਠੀਕ ਆ, ਲਵਾਵਾਂਗੇ ਇਸ ਤੇ ਪਟੇ ਲਵਾਵਾਂਗੇ, ਮੇਰੇ ਵੀ ਨਹੀਂ ਕੰਮ ਦਾ ਕਿਸੇ ਦਾ ਭਾਈ।
ਮੇਰੀ ਗੱਲ ਸੁਣ ਬਾਈ। ਬਾਈ ਤੇਰਾ ਨਾਂ ਕੀ ਹੈ? ਚੁੱਪ ਕਰ ਬੇਬੇ, ਤੇਰਾ ਨਾਂ ਕੀ ਹੈ?
ਮੇਰਾ ਨਾਂ ਤਾਂ ਗੁਰਦਿਆਲ ਆ।
ਬਾਈ ਗੁਰਦਿਆਲ ਗੱਲ ਸੁਣ, ਇਹ ਸਾਡੀ ਮੰਨਦਾ ਨਹੀਂ, ਅਸੀਂ ਇਹਨੂੰ ਕਿਆ ਛੱਡ ਦੇ।
ਹਾਂ
ਆਖੇ ਲੱਗਦਾ ਨਹੀਂ ਮੇਰਾ ਸਾਲਾ ਯਾਰ, ਨਾ ਕੋਈ ਡੱਕਾ ਤੋੜੇ ਨਾ ਸਕੂਲੇ ਜਾਵੇ।
ਸਕੂਲ ਨਹੀਂ ਜਾਂਦਾ ਭਾਈ, ਇਹ ਸਕੂਲ ਨਹੀਂ ਜਾਂਦਾ।
ਭਾਈ ਫੇਰ ਮੁੰਡੇ ਨੂੰ ਸੁਧਾਰੋ ਤੁਸੀਂ,
ਹੁਣ ਤੁਹਾਡੇ
ਅਸੀਂ ਤਾਂ ਦੋ ਬਾਜ਼ੀਆਂ ਜਿੱਤ ਲਈਆਂ।
ਚਮਲਾਈ ਤਾਂ ਤੁਸੀਂ ਜਾਂਦੇ ਹੋ।
ਬਈ ਆਹ ਸਾਡੇ ਤੱਕ ਬੰਨਿਓ ਕਾਟੀ ਵੱਜੀ ਆ, ਕਿਤੇ ਮਰਜੀ ਜਾਓ।
ਤੁਸੀਂ ਥਾਣੇ ਵਗ ਜਾਓ ਤੇ ਪੁਲਿਸ ਲਿਆਓ, ਤਿੰਨ ਪਟੇ ਲਵਾ ਦਿਓ ਬਸ, ਇਹਦੇ ਬਸ ਲੋੜ ਨਹੀਂ।
ਹਾਂ ਭਾਵੇਂ ਪੁਲਿਸ ਜਾਵੇ।
ਬਸ ਠੀਕ ਆ, ਮੈਂ ਤਾਂ ਕੱਲ ਨੂੰ ਤੂੰ ਨਾ ਆਖੀ ਸਾਨੂੰ।
ਮੈਂ ਕੋਈ ਮਰਜ਼ੀ ਕਰ ਲਿਆ, ਮੇਰਾ ਨਾਲ ਮਕਾਨ ਦਾ ਬਾਬਾ ਮੇਰਾ ਹੈਗਾ।
ਕੋਈ ਮਰਜ਼ੀ ਕਰ ਲੈ।
ਬਾਬਾ ਤਾਂ ਹੈਗਾ ਪਨਾਉਣਾ ਮੇਰੇ ਵੀ ਨਾਲ ਪਵਾਏਗਾ ਤੂੰ।
ਕੋਈ ਤੂੰ ਹੈਗਾ, ਪਹੁੰਚ ਬਹੁਤ ਆਪਣੀ।
ਮਕੰਦ ਸਿਆ ਤੂੰ ਇਹਨੂੰ ਸ਼ਾਇਦ ਹੀ ਆ ਨਾ ਜਵਾਕ ਨੂੰ,
ਪਹੁੰਚ ਤਾਂ ਹੈਗੀ ਆ,
ਅੱਛਾ, ਮੇਰੇ ਨਾਲ ਆ ਬਾਪੂ ਮੇਰਾ।
ਜਵਾਕ ਤੇਰਾ ਬਗਿਆੜੂਆ।
ਆ
ਹਾਂ,
ਹਾਂ
ਨਾਲ ਤਾਂ ਹੈਗਾ ਪੁੱਤ।
ਕੱਲ ਨੂੰ ਵੱਡੇ ਕੰਮ ਕਰੂ ਇਹ।
ਹਾਂ।
ਦੇਖ ਹੁਣ ਬੇਇੱਜ਼ਤੀ ਹੋਈ, ਕਬੂਤਰ ਹੈ ਤਾਂ ਮੋੜ।
ਬੇ ਹੈ ਨਹੀਂ ਫਿਰ ਤੈਨੂੰ ਕਹੀ ਇੰਨਾ ਮੈਂ।
ਚੱਲ ਤੇਰੀ ਮਰਜ਼ੀ ਹੈ, ਚੱਲ।
ਆ ਜਾ ਓਏ ਭਾਈ, ਆਪਾਂ ਚੱਲੀਏ ਫਿਰ,
ਚੱਲ
ਚੱਲ
ਲੈ ਭਾਈ
ਅਸੀਂ ਤਾਂ ਥਾਣੇ
ਬਾਗ ਜਾਓ ਭਾਈ,
ਤੁਸੀਂ ਥਾਣੇ
ਜਾਂਦੇ ਆ।
ਇਹ ਬਾਬਾ ਜੀ ਫਿਰ।
ਚੱਲ ਥਾਣੇ ਵਾਜੋ ਫਿਰ ਆਇਆ
ਥਾਣੇ ਜਾਂਦੇ ਆ ਅਸੀਂ।
ਥਾਣੇ
ਅੰਦਰ ਜਾਓ।
ਫਿਰਦੇ ਕਿਵੇਂ
ਬਾਜੋ, ਥਾਣੇ ਬਾਜੋ,
ਹਾਂ ਹਾਂ,
ਉਹ ਕਢਿਆ ਕੇ ਤੁਸੀਂ।
ਤੁਸੀਂ ਥਾਣੇ ਵਗ ਜਾਓ।
ਮਾਰੀ ਨਾ ਕਹੀ ਇੱਕ ਦੇ।
ਉਹ ਖਾਜਾ ਖਤਮਾ ਕਹੀ ਨਾ ਮਰੀ ਮੈਂ ਕਤਲ ਪੈ ਜੂ।
ਹਾਂ।
ਬਾਪੂ ਕਬੂਤਰ ਦਵਾ ਫਿਰ, ਮੈਂ ਤਾਂ ਬਾਜੀ ਤੇ ਛੱਡਣਾ ਉਹ ਗਾਂ ਨੂੰ।
ਕਬੂਤਰ ਕੀ ਯਾਰ, ਉਹਦਾ ਰੌਲਾ ਹੀ ਪੈ ਗਿਆ ਹੁਣ ਫਿਰ, ਉਹ ਦਿੰਦਾ ਹੀ ਨਹੀਂ, ਕੀ ਕਰਕੇ।
ਉਹਨਾਂ ਨੇ ਤਾਂ ਰੱਖ ਲਿਆ, ਫਿਰ ਹੁਣ ਥਾਣੇ ਫੋਨ ਕਰ ਦਿੰਨੇ ਆ।
ਥਾਣੇ ਫੋਨ
ਲਾ ਕੇ ਦੇਖਾਂ ਮੁਲਾਜ਼ਮ ਦਾ ਫੋਨ।
ਵੱਡਾ ਨਾ ਕਜਗਾ ਬੀਜੇ ਕਿਤੇ।
ਕੁਛ ਨਹੀਂ ਹੁੰਦਾ ਫਿਰ, ਕਬੂਤਰ ਤਾਂ ਲੈਣਾ ਹੀ ਆਪਣਾ।
ਲਾ ਲਾ ਭਾਈ, ਨਹੀਂ ਹਟਦਾ ਤਾਂ ਕਿਸੇ ਕੋਈ ਪੰਚਾਇਤ ਮੈਂਬਰ ਨੂੰ ਕਹਿ ਕਵਾ ਕੇ ਦੇਖ ਲੈਂਦੇ।
ਹੋਰ ਪੰਚਾਇਤ ਮੈਂਬਰ ਹੁਣ ਕੀ ਕਰਨਗੇ ਜੇ ਉਹ ਤਾਂ ਮੰਨਦਾ ਨਹੀਂ ਜਵਾਕ ਜਿਹਾ, ਉਹਨੇ ਤਾਂ ਖੁੱਡਾ ਵੀ ਨਹੀਂ ਦਿਖਾਇਆ ਆਪਾਂ ਨੂੰ।
ਖੁੱਡਾ ਕਿਉਂ ਦਿਖਾਉਂਦਾ, ਚੋਰ ਆ ਉਹ।
ਹੋਰ ਉਹਨੇ ਲੁਕੋ ਰੱਖਿਆ ਕਬੂਤਰ, ਤਾਂ ਹੀ ਤਾਂ ਖੁੱਡਾ ਨਹੀਂ ਦਿਖਾਇਆ।
ਲਾ ਲਾ ਭਾਈ, ਨਹੀਂ ਰਹਿੰਦਾ ਤਾਂ
ਲਾਉਣਾ ਹੀ ਪਊਗਾ।
ਲਾ ਕਿ ਮੁਲਾਜ਼ਮ ਨੂੰ ਲਾਵੇਂਗਾ?
ਹਾਂ, ਇੱਕ ਸੌ ਬਾਰਾਂ ਨੰਬਰ ਤੇ ਲਾਉਣਾ।
ਇੱਕ ਸੌ ਬਾਰਾਂ ਤੇ ਆ।
ਹਾਂ
ਅੱਛਾ, ਅਫਸਰ ਬੋਲਣਗੇ।
ਹਾਂ, ਲਾ ਕੇ ਦੇਖ ਲਾ ਫਿਰ।
ਲੈ ਮੈਂ ਕਰ ਲੂੰ ਗੱਲ ਫਿਰ ਉਹਦੇ ਬੜਾ। ਲੱਗ ਗਿਆ ਫੋਨ?
ਹਾਂ, ਲੱਗ ਗਿਆ ਫੋਨ ਤਾਂ। ਚੱਕਿਆ ਨਹੀਂ ਬਾਪੂ,
ਦੁਬਾਰੇ ਲਾ ਲਾ, ਕੋਈ ਕੰਮ ਚ ਹੋਣਗੇ ਅਫਸਰ।
ਲਾ ਕੇ ਦੇਖਦਾ ਫਿਰ।
ਨਾ ਭਾਈ, ਲਾ ਫੋਨ ਫਿਰ, ਕੰਮ ਚ ਹੋਣਗੇ। ਕੀ ਕਹਿੰਦਾ?
ਇੱਕ ਮਿੰਟ, ਚੱਕਿਆ ਨਹੀਂ ਬਾਪੂ।
ਚੱਕਿਆ ਜੇ ਚੱਕ ਲਿਆ ਭਾਈ, ਮੇਰੇ ਨਾਲ ਗੱਲ ਕਰਾ ਦੀ, ਮੈਂ ਕਹਿ ਦੂੰ। ਬੜਾ ਕਜ ਗਿਆ ਬਈਆ ਯਾਰ, ਤੂੰ ਵੀ ਪਤੰਦਰਾ ਕੀ ਦੱਸ ਕਬੂਤਰਾਂ ਤੋਂ ਸਾਰਾ ਦਿਨ ਛਾਤਰੀਆਂ ਛਾਲੀ ਜਾਂਦਾ, ਕੀ ਕੱਢੂਗਾ ਚੋਂ।
ਆਹ ਲੈ ਕਰ ਲਈ ਗੱਲ ਬਾਪੂ ਹੁਣ।
ਚੱਕ ਤਾਂ ਲੈਂਦੇ, ਚੱਕ ਲਿਆ।
ਲੈ ਬਾਪੂ ਕਰ ਲੈ ਗੱਲ। ਹਾਂ।
ਹੈਲੋ।
ਹੈਲੋ,
ਹਾਂ, ਕੌਣ ਬੋਲਦਾ?
ਕੌਣ ਜੀ, ਮੁਲਾਜ਼ਮ ਬੋਲਦੇ ਆ?
ਹਾਂ ਹਾਂ, ਤੁਸੀਂ ਕੌਣ?
ਅਫਸਰ, ਇੱਕ ਸਾਡੀ ਬੇਨਤੀ ਮੰਨਿਓ ਤੁਸੀਂ।
ਹਾਂ, ਬੋਲੋ।
ਸਾਡੇ ਮੁੰਡੇ ਦਾ ਚੱਕ ਲਿਆ ਕਬੂਤਰ ਭਾਈ ਇੱਕ ਮੁੰਡੇ ਨੇ ਇੱਥੋਂ, ਮੁਕੰਦ ਦਾ ਪੋਤਾ ਸੁਣੀ ਦਾ,
ਕਿਹੜੇ ਪਿੰਡ ਤੋਂ?
ਬਾਂਦਰਾਂ ਤੋਂ,
ਅੱਛਾ।
ਤੇ ਉਹਦੀ ਅਸੀਂ ਰਿਪੋਰਟ ਲਿਖਾਉਣੀ ਸੀ। ਰਿਪੋਰਟ ਤਾਂ ਕੀ ਲਿਖਾਉਣੀ ਸੀ ਮਤਲਬ ਅਫਸਰੋ, ਤੁਸੀਂ ਸਾਨੂੰ ਦਵਾਈ ਦਿਓ।
ਦਵਾ ਦਾਂਗੇ।
ਤੁਹਾਡਾ ਜਿਹੜਾ ਕੋਈ ਤੇਲ ਪਾਣੀ ਦਾ ਖਰਚਾ ਪਾਣੀ ਲੱਗਿਆ ਭਾਈ, ਅਸੀਂ ਤੇਲ ਪਵਾ ਦਾਂਗੇ ਤੁਹਾਡੀ ਗੱਡੀ 'ਚ, ਆਖੋਗੇ ਸਕੂਟਰ 'ਚ।
ਹਾਂ ਹਾਂ, ਖਰਚਾ ਤਾਂ ਫਿਰ ਲੱਗੂਗਾ ਹੀ, ਤੈਨੂੰ ਪਤਾ ਹੀ ਹੈ, ਖਰਚੇ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ ਨਾ।
ਹਾਂ, ਤੁਸੀਂ ਇਹ ਸਾਡੀ ਜੇ ਬੇਨਤੀ ਮੰਨਿਓ ਅਫਸਰੋ ਇੱਕ।